ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਅਪਡੇਟ Punjab Police Constable 2025 ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ ਕਿ ਜਿਹੜੇ ਉਹਨਾਂ ਦੇ ਐਡਮਿਟ ਕਾਰਡ ਨੇ, ਉਹਨਾਂ ਦੇ ਸ਼ਡਿਊਲ ਦੀ, ਉਹਨਾਂ ਦੀ ਟਾਈਮਿੰਗ ਤੇ ਉਹਨਾਂ ਦੀ ਗਰਾਊਂਡ ਐਂਟਰੀ ਬਾਰੇ, ਉਹਨਾਂ ਦਾ ਕੀ ਕੀ ਜਿਹੜੇ ਉਹਨਾਂ ਨੂੰ ਡਾਕੂਮੈਂਟਸ ਨੇ ਗਰਾਊਂਡ ਦੇ ਵਿੱਚ ਲੈ ਕੇ ਜਾਣੇ ਪੈਣਗੇ। ਜਿਵੇਂ ਕਿ ਤੁਸੀਂ ਇਹ ਐਡਮਿਟ ਕਾਰਡ ਦੀ ਫੋਟੋ ਦੇਖ ਰਹੇ ਹੋ, ਆਪਾਂ ਇਹ ਕਿਸੇ ਦੀ ਪਰਸਨਲ ਆਇਡੈਂਟੀਟੀ ਆਪਾਂ ਨਹੀਂ ਸ਼ੋਅ ਕਰ ਸਕਦੇ, ਠੀਕ ਹੈ। ਆਪਾਂ ਤੁਹਾਨੂੰ ਇਹਦੇ ਵਿੱਚ ਜਿਹੜਾ ਤੁਹਾਡਾ ਟਾਈਮਿੰਗ ਹੈ, ਤੁਹਾਡਾ ਸ਼ਡਿਊਲ, ਆਪਾਂ ਤੁਹਾਨੂੰ ਸਭ ਕੁਛ ਅੱਜ ਚੈੱਕ ਕਰਵਾਉਣਾ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੇ ਐਡਮਿਟ ਕਾਰਡ 'ਤੇ ਆਪਣਾ ਗਰਾਊਂਡ, ਆਪਣੀ ਟਾਈਮਿੰਗ, ਠੀਕ ਹੈ, ਗਰਾਊਂਡ ਦੀ ਐਂਟਰੀ ਸਮਾਂ ਕਿਵੇਂ ਚੈੱਕ ਕਰ ਸਕਦੇ ਹੋ। ਅਤੇ ਬਾਕੀ ਆਪਾਂ ਗੱਲ ਕਰਾਂਗੇ 2026 ਵਾਲਿਆਂ ਬਾਰੇ ਕਿ ਉਹਨਾਂ ਨੇ 2024 ਅਤੇ 2025 ਦੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਤੋਂ ਕਿੰਨਾ ਜ਼ਿਆਦਾ ਤੁਹਾਨੂੰ ਸਕੋਰ ਕਰਨਾ ਪਊਗਾ, ਅਤੇ ਜਿਹੜੀ ਆਪਾਂ Punjab Police Constable 2025 ਵਾਲਿਆਂ ਲਈ ਐਕਸਪੈਕਟਡ ਕੱਟ ਆਫ ਲੈ ਕੇ ਆਏ ਹਾਂ, ਉਹਨਾਂ ਤੋਂ ਤੁਸੀਂ ਕਿੰਨਾ ਕੁ ਹਾਈ ਸਕੋਰ ਕਰੋ ਤਾਂ ਜੋ ਤੁਹਾਡੀ ਸਿਲੈਕਸ਼ਨ ਆ ਜਿਹੜੀ ਪਹਿਲੀ ਵਾਰ ਦੇ ਵਿੱਚ ਹੋ ਸਕੇ, ਠੀਕ ਹੈ। ਬਾਕੀ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜੀ ਅੱਜ ਦੀ ਵੀਡੀਓ ਆਪਾਂ ਉਹ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਐਡਮਿਟ ਕਾਰਡ ਬਾਰੇ, ਠੀਕ ਹੈ। ਇਹ ਐਡਮਿਟ ਕਾਰਡ ਜਿਹੜਾ ਹੈਗਾ ਇਹ Punjab Police Constable 2024 ਦੇ ਬੱਚੇ ਦਾ, ਠੀਕ ਹੈ। ਇਹ 2024 ਵਾਲੇ ਬੱਚਿਆਂ ਦਾ ਕੈਂਡੀਡੇਟ ਸੀ, ਆਪਾਂ ਉਹਨਾਂ ਤੋਂ ਜਿਹੜਾ ਹੈ ਇਹ ਐਡਮਿਟ ਕਾਰਡ ਮੰਗਾਇਆ ਜਿਹੜਾ ਫਿਜ਼ੀਕਲ ਲਈ ਸੀਗਾ। ਤੁਹਾਡੇ ਜਿਹੜੇ ਹਰ ਇੱਕ ਚੀਜ਼ ਲਈ ਤੁਹਾਡੇ, ਜਿਵੇਂ ਤੁਸੀਂ ਪਹਿਲਾਂ ਐਗਜ਼ਾਮ ਦਿੱਤਾ, ਐਗਜ਼ਾਮ ਲਈ ਜਿਹੜਾ ਹੈਗਾ ਤੁਹਾਡਾ ਰਿਟਨ ਐਗਜ਼ਾਮ ਹੋਇਆ ਸੀ, ਉਹਦੇ ਲਈ ਐਡਮਿਟ ਕਾਰਡ ਅਲੱਗ ਆਇਆ ਸੀਗਾ, ਠੀਕ ਹੈ। ਫਿਰ ਹੁਣ ਜਿਹੜਾ ਤੁਹਾਡਾ ਫਿਜ਼ੀਕਲ ਹੈ ਇਹਦੇ ਲਈ ਐਡਮਿਟ ਕਾਰਡ ਅਲੱਗ ਆਊਗਾ, ਅਤੇ ਅੱਗੇ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਉਹਦੇ ਲਈ ਜਿਹੜਾ ਐਡਮਿਟ ਕਾਰਡ ਉਹ ਅਲੱਗ ਆਊਗਾ, ਠੀਕ ਹੈ। ਇਹ ਤਿੰਨ ਵਾਰ ਜਿਹੜੇ ਤੁਹਾਡੇ ਐਡਮਿਟ ਕਾਰਡ ਆਉਂਦੇ ਹੁੰਦੇ ਆ, ਅਤੇ ਇਸ ਤੋਂ ਬਾਅਦ ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਡੀ ਮੈਡੀਕਲ ਅਤੇ ਮੈਡੀਕਲ ਹੋਊਗਾ, ਠੀਕ ਆ, ਜਾਂ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਫਾਈਨਲ ਹੋਣੀ ਹੈ, ਜਦੋਂ ਤੁਹਾਡੇ ਸਾਰੇ ਡਾਕੂਮੈਂਟ ਸਬਮਿਟ ਕੀਤੇ ਜਾਣਗੇ, ਉਸ ਸਮੇਂ ਕੋਈ ਐਡਮਿਟ ਕਾਰਡ ਨਹੀਂ ਆਉਂਦਾ। ਬਸ ਇਹ ਤਿੰਨ ਵਾਰ ਜਿਹੜੇ ਹੈਗੇ ਐਡਮਿਟ ਕਾਰਡ ਆਉਂਦੇ ਹੁੰਦੇ ਤੁਹਾਡੇ, ਅਤੇ ਤਿੰਨੋਂ ਵਾਰ ਅਲੱਗ-ਅਲੱਗ ਐਡਮਿਟ ਕਾਰਡ ਆਉਂਦੇ ਆ, ਪਰ ਉਹਨਾਂ ਦਾ ਜਿਹੜਾ ਰੋਲ ਨੰਬਰ ਹੈ ਅਤੇ ਉਹਨਾਂ ਦਾ ਜਿਹੜਾ ਸੀਰੀਅਲ ਨੰਬਰ ਹੈ, ਸੀਰੀਅਲ ਨੰਬਰ ਐਡਮਿਟ ਕਾਰਡ ਦੇ ਨੀਚੇ ਹੁੰਦਾ, ਠੀਕ ਹੈ। ਉਹ ਮਤਲਬ ਕਿ ਸੀਰੀਅਲ ਨੰਬਰ 'ਤੇ ਜਿਹੜਾ ਤੁਹਾਡਾ ਰੋਲ ਨੰਬਰ ਉਹ ਸੇਮ ਰਹਿੰਦਾ ਹੁੰਦਾ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਵੇਂ ਇਸ ਤਰੀਕੇ ਨਾਲ ਦੇਖੋ ਤੁਸੀਂ, ਇਹ ਆਪਣਾ ਕੋਲ ਜਿਹੜਾ ਹੈਗਾ ਸਟੇਜ 2 ਦਾ ਆਪਣੇ ਕੋਲ ਮਤਲਬ ਕਿ ਫਿਜ਼ੀਕਲ ਸਟੇਜ 2 ਹੋ ਜਾਂਦੀ ਹੈ, ਠੀਕ ਹੈ। ਇੱਥੇ ਇਹ ਐਡਮਿਟ ਕਾਰਡ ਹੈ ਅਤੇ ਇਹਦੇ ਵਿੱਚ ਜਦੋਂ ਤੁਸੀਂ ਨੀਚੇ ਦੇਖੋਗੇ ਤਾਂ ਇਹ ਦੇਖੋ ਜਿਵੇਂ ਇਹ ਪਿਛਲੇ ਸਾਲ ਦਾ ਸੀ, ਠੀਕ ਹੈ। ਗਰਾਊਂਡ ਤੁਹਾਡੇ ਸੇਮ ਰਹਿਣੇ ਆ, ਜਿੱਥੇ ਪਿਛਲੇ ਸਾਲ ਵਾਲੇ ਬੱਚਿਆਂ ਦਾ ਮਤਲਬ ਕਿ ਫਿਜ਼ੀਕਲ ਹੋਇਆ ਸੀ, ਉੱਥੋਂ ਹੀ ਹੁਣ ਇਸ ਸਾਲ ਬੱਚਿਆਂ ਦਾ ਫਿਜ਼ੀਕਲ ਹੋਣਾ। ਹੁਣ ਦੇਖੋ ਵੈਨਿਊ ਨੇਮ, ਮਤਲਬ ਕਿ ਕਿਹੜਾ ਗਰਾਊਂਡ ਸੀ ਇਹ, RTC parade ground PAP Jalandhar, ਠੀਕ ਹੈ। ਇਹ ਪਰੇਡ ਗਰਾਊਂਡ ਸੀ। ਕੱਲ੍ਹ ਮੈਂ ਤੁਹਾਨੂੰ ਪਰੇਡ ਗਰਾਊਂਡ ਅਤੇ ਐਥਲੈਟਿਕ ਗਰਾਊਂਡ ਬਾਰੇ ਦੱਸਿਆ ਸੀ। ਇੱਕ ਹੁੰਦਾ ਐਥਲੈਟਿਕ ਗਰਾਊਂਡ ਆ ਉੱਥੇ, ਠੀਕ ਹੈ, ਇੱਕ ਹੈਗਾ ਪਰੇਡ ਗਰਾਊਂਡ, ਮਤਲਬ ਕਿ ਡਿਫਰੈਂਟ ਡਿਫਰੈਂਟ ਨੇਮ ਨੇ ਉਹਨਾਂ 'ਚ, ਗਰਾਊਂਡ 'ਚ ਕੋਈ ਫਰਕ ਨਹੀਂ, ਦੋਵੇਂ ਮਤਲਬ ਕਿ ਗਰਾਊਂਡ ਵਾਲੇ ਆਪਾਂ ਕਹਿ ਸਕਦੇ ਨੈਚੁਰਲ ਗਰਾਊਂਡ ਦਾ ਜਿੱਥੇ ਮਤਲਬ ਘਾਹ ਲੱਗਿਆ ਹੋਇਆ, ਠੀਕ ਆ। ਐਥਲੈਟਿਕ ਗਰਾਊਂਡ ਤਾਂ ਮੋਸਟਲੀ ਬੋਆਇਜ਼ ਲਈ ਆ ਅਤੇ ਪਰੇਡ ਗਰਾਊਂਡ ਮੋਸਟਲੀ ਹੈ ਗਰਲਜ਼ ਲਈ, ਪਰ ਜਦੋਂ ਗਰਲਜ਼ ਦੇ ਟਰਾਇਲ ਫਿਜ਼ੀਕਲ ਜਲਦੀ ਨਿਬੜ ਜਾਂਦੇ ਆ ਤਾਂ ਉੱਥੇ ਬੋਆਇਜ਼ ਦੇ ਜਿਹੜੇ ਫਿਜ਼ੀਕਲ ਨੂੰ ਸ਼ਿਫਟ ਕਰ ਦਿੱਤਾ ਜਾਂਦਾ, ਠੀਕ ਆ। ਇਸ ਲਈ ਜਿਹੜਾ ਇਹ ਵੈਨਿਊ, ਇਹ ਜਿਹੜਾ ਬੱਚੇ ਦਾ ਆਪਣੇ ਕੋਲ ਫਿਜ਼ੀਕਲ ਹੋਇਆ ਸੀਗਾ, ਇਹ ਪਰੇਡ ਗਰਾਊਂਡ ਦੇ ਵਿੱਚ ਹੋਇਆ ਸੀ PAP Jalandhar ਦੇ ਵਿੱਚ। ਅਤੇ ਇਹ ਉੱਥੇ ਮਤਲਬ ਕਿ ਸਾਰਾ ਤੁਹਾਨੂੰ ਐਡਰੈਸ ਦਿੱਤਾ ਪਿਆ। ਐਂਟਰੀ ਗੇਟ ਕਈ ਵਾਰ ਉੱਥੇ ਬੱਚੇ ਉਲਝ ਜਾਂਦੇ ਆ ਉੱਥੇ, ਕਿਉਂਕਿ ਗਰਾਊਂਡ ਦੇ ਇੱਕ ਕਈ ਸਾਈਡ ਗੇਟ ਨੇਗੇ, ਅਤੇ ਤੁਸੀਂ ਜਦੋਂ ਵੀ ਬੱਸ ਅੱਡੇ ਤੋਂ ਜਾਂ ਤੁਸੀਂ ਕਿਸੇ ਵੀ ਆਪਣੇ ਕਿਸੇ ਗੱਡੀ ਥਰੂ ਜਾਓ ਜਾਂ ਤੁਸੀਂ ਕਿਸੇ ਆਟੋ ਵਾਲੇ ਤੋਂ ਜਾਓ, ਤਾਂ ਤੁਸੀਂ ਉੱਥੇ ਕਹਿਣਾ ਲਾਧੋ ਵਾਲੀ ਗੇਟ 'ਤੇ, ਮਤਲਬ ਕਿ ਰੋਡ ਵਾਲੀ ਸਾਈਡ ਲੈ ਜਾਓ, ਤੁਹਾਨੂੰ ਉਹ ਉੱਥੇ ਲਾ ਦੇਣਗੇ, ਠੀਕ ਹੈ। ਉਸ ਸਾਈਡ ਲੈ ਜਾਣਗੇ ਜਿਸ ਸਾਈਡ ਇਹ ਗਰਾਊਂਡ ਹੋਊਗਾ, ਕਿਉਂਕਿ ਇਹ ਦੋਵੇਂ ਗਰਾਊਂਡ ਕੋਲੇ ਕੋਲ ਨੇ, ਐਥਲੈਟਿਕ ਅਤੇ ਪਰੇਡ। ਤਾਂ ਮੇ ਵੀ ਹੋ ਸਕਦਾ ਤੁਹਾਨੂੰ ਗਲਤੀ ਨਾਲ ਕਿਤੇ ਕਈ ਵਾਰ ਦੂਜੇ ਗਰਾਊਂਡ ਦੇ ਵਿੱਚ ਨਾ ਲਾ ਦੇਣ, ਠੀਕ ਹੈ। ਤਾਂ ਤੁਸੀਂ ਇਹ ਜ਼ਰੂਰ ਦੱਸਿਓ ਕਿ ਲਾਧੋ ਵਾਲੀ ਸਾਈਡ ਜਾਣਾ, ਠੀਕ ਆ। ਅਤੇ ਹੁਣ ਜਿਹੜੀ ਆਪਾਂ ਤੁਹਾਨੂੰ ਆਇਡੈਂਟੀਟੀ ਪ੍ਰੂਫ ਦੀ ਗੱਲ ਕਰਦੇ ਹਾਂ, ਇਹ ਇੱਥੇ ਲਿਖਿਆ ਹੋਇਆ ਪੈਨ ਕਾਰਡ, ਪਾਸਪੋਰਟ ਸਾਈਜ਼ ਜਿਹੜੇ ਹੈਗੇ ਫੋਟੋਜ਼ ਆ ਗਈਆਂ, ਠੀਕ ਆ, ਡਰਾਈਵਿੰਗ ਲਾਇਸੈਂਸ ਆ ਗਿਆ, ਵੋਟਰ ਕਾਰਡ ਆ ਗਿਆ, ਆਧਾਰ ਕਾਰਡ। ਆਧਾਰ ਕਾਰਡ ਤੁਸੀਂ ਆਪਣਾ ਜਿਹੜਾ ਹੈਗਾ ਓਰੀਜਨਲ ਲੈ ਕੇ ਜਾਇਓ ਅਤੇ ਨਾਲ ਇੱਕ ਤੁਸੀਂ ਚਾਹੇ ਤਾਂ ਪੈਨ ਕਾਰਡ ਲੈ ਜਾਓ, ਚਾਹੇ ਵੋਟਰ ਕਾਰਡ ਲੈ ਜਾਓ, ਮਤਲਬ ਕੁੱਲ ਤਿੰਨ ਚੀਜ਼ਾਂ ਲੈ ਕੇ ਜਾਣੀਆਂ ਨੇ ਤੁਸੀਂ। ਆਪਣੀ ਆਇਡੈਂਟੀਟੀ ਹੋ ਗਈ, ਆਧਾਰ ਕਾਰਡ ਅਤੇ ਪੈਨ ਕਾਰਡ ਜਾਂ ਵੋਟਰ ਕਾਰਡ, ਠੀਕ ਹੈ, ਜਾਂ ਅਤੇ ਆਪਣੀ ਨਾਲ ਇੱਕ ਇੱਕ ਜਾਂ ਦੋ ਦੋ ਪਾਸਪੋਰਟ ਸਾਈਜ਼ ਫੋਟੋਆਂ ਲੈ ਕੇ ਜਾਣੀਆਂ ਨੇ। ਇਹ ਤੁਸੀਂ ਸਾਰੇ ਡਾਕੂਮੈਂਟਸ ਲੈ ਕੇ ਤੁਸੀਂ ਆਪਣਾ ਗਰਾਊਂਡ ਦੇ ਵਿੱਚ ਐਂਟਰ ਹੋਣਾ। ਅਤੇ ਐਂਟਰੀ ਟਾਈਮ ਕੀ ਹੈ? 9 ਵਜੇ। ਆਪਾਂ ਜਦੋਂ ਇਸ ਬੱਚੇ ਨਾਲ ਗੱਲ ਕਰੀ ਸੀ, ਇਹਨੇ ਕਿਹਾ ਸੀ ਕਿ ਸਰ ਮੈਂ ਜਲਦੀ ਪਹੁੰਚ ਗਿਆ ਸੀ ਅਤੇ ਜਲਦੀ ਪਹੁੰਚਣ ਕਰਕੇ ਮੈਂ ਮਤਲਬ ਕਿ ਜਿਹੜੀ ਹੈਗੀ 7-8 ਵਜੇ ਮਤਲਬ ਕਿ ਐਂਟਰੀ ਕਰ ਲਈ ਸੀ, ਮੈਂ ਮਤਲਬ ਕਿ ਇਸ ਟਾਈਮ ਨੂੰ ਨਹੀਂ ਦੇਖਿਆ ਗਰਾਊਂਡ ਦੇ ਉੱਤੇ। ਇਹ ਕਹਿੰਦਾ ਕਿ ਮੈਨੂੰ ਪਤਾ ਨਹੀਂ ਸੀ ਕਿ ਮੈਂ ਮਤਲਬ ਕਿ ਟਾਈਮ ਚੈੱਕ ਹੀ ਨਹੀਂ ਕਰਿਆ ਸੀ ਉਸ ਸਮੇਂ ਗਰਾਊਂਡ ਦੇ ਵਿੱਚ ਐਂਟਰੀ ਕਰਨ ਲੱਗੇ, ਠੀਕ ਹੈ। ਅਤੇ ਇਸ ਚੀਜ਼ ਦਾ ਕੋਈ ਇਸ਼ੂ ਨਹੀਂ, ਤੁਸੀਂ ਜਲਦੀ ਪਹੁੰਚਦੇ ਹੋ ਤਾਂ ਜਲਦੀ ਗਰਾਊਂਡ 'ਤੇ ਐਂਟਰੀ ਕਰ ਲਿਓ, ਲੇਟ ਪਹੁੰਚਦੇ ਹੋ ਤਾਂ ਲੇਟ ਗਰਾਊਂਡ ਦੇ ਵਿੱਚ ਐਂਟਰੀ ਕਰ ਲਿਓ। ਬਸ ਜਿਹੜਾ ਹੈਗਾ ਤੁਹਾਡਾ ਟਰਾਇਲ, ਤੁਹਾਡਾ ਫਿਜ਼ੀਕਲ ਉਹ ਸੇਮ ਦਿਨ ਹੋਣਾ ਚਾਹੀਦਾ, ਠੀਕ ਹੈ। ਇਹ ਸੀ ਐਡਮਿਟ ਕਾਰਡ ਦੀ ਗੱਲ। ਹੁਣ ਜਿਹੜੇ 2025 ਵਾਲਿਆਂ ਦੇ ਐਡਮਿਟ ਕਾਰਡ ਨੇ, ਇਹ ਕੱਲ੍ਹ ਨੂੰ ਸ਼ਾਮ ਨੂੰ, ਕੱਲ੍ਹ ਨੂੰ ਦੇਖੋ 1 ਤਰੀਕ ਹੈ, ਕੱਲ੍ਹ ਨੂੰ ਪੰਜਾਬ ਪੁਲਿਸ ਦੀ ਅਫੀਸ਼ੀਅਲ ਸਾਈਟ 'ਤੇ ਸੀਗਾ ਕਿ 1 ਤਰੀਕ ਨੂੰ ਤੁਹਾਡੀ ਅਪਡੇਟ ਆ ਜੂਗੀ ਅਤੇ 7 ਤਰੀਕ ਤੋਂ ਤੁਹਾਡੇ ਫਿਜ਼ੀਕਲ ਸਟਾਰਟ ਹੋ ਜਾਣਗੇ, ਠੀਕ ਹੈ। 7 ਤਰੀਕ ਤੋਂ ਜਿਹੜੇ ਫਿਜ਼ੀਕਲ ਸਟਾਰਟ ਹੋਣੇ, ਉਹਨਾਂ ਦੀ ਅਪਡੇਟ ਕੱਲ੍ਹ ਨੂੰ ਸ਼ਾਮ ਨੂੰ ਤੁਹਾਨੂੰ 7 ਵਜੇ ਤੁਹਾਡੀ ਸਾਈਟ ਦੇ ਉੱਪਰ ਤੁਹਾਡੀ ID ਦੇ ਵਿੱਚ ਤੁਹਾਡੇ ਐਡਮਿਟ ਕਾਰਡ ਆ ਜਾਣਗੇ। ਇਹ ਗੱਲ ਯਾਦ ਰੱਖਿਓ, ਕੱਲ੍ਹ ਨੂੰ 7 ਵਜੇ ਹੈਗਾ, ਠੀਕ ਹੈ, 1 ਤਰੀਕ ਨੂੰ ਤੁਹਾਡੇ ਫਿਜ਼ੀਕਲ ਦੇ ਜਿਹੜੇ ਐਡਮਿਟ ਕਾਰਡ ਨੇ ਤੁਹਾਡੇ ਪੋਰਟਲ ਦੇ ਵਿੱਚ ਆ ਜਾਣਗੇ। ਤੁਸੀਂ ਉੱਥੋਂ ਆਪਣੇ ਐਡਮਿਟ ਕਾਰਡ ਡਾਊਨਲੋਡ ਕਰਕੇ ਉਹਨਾਂ ਨੂੰ ਪ੍ਰਿੰਟ ਕਰਵਾ ਲਿਓ ਅਤੇ ਦੋ ਦੋ ਤੁਸੀਂ ਪ੍ਰਿੰਟ ਕਰਵਾ ਕੇ ਰੱਖ ਲਿਓ, ਕਈ ਵਾਰ ਇੱਕ ਮੌਕੇ 'ਤੇ ਗੁੰਮ ਹੋ ਜਾਂਦਾ, ਠੀਕ ਆ, ਜਾਂ ਮੇਬੀ ID ਕੋਈ ਫੋਰਗੇਟ ਹੋ ਜਾਂਦੀ ਹੈ ਜਾਂ ਕੁਛ ਵੀ ਹੋ ਜਾਂਦਾ, ਤਾਂ ਤੁਸੀਂ ਆਪਣੇ ਜਿਹੜਾ ਹੈਗਾ ਐਡਮਿਟ ਕਾਰਡ ਨੂੰ ਦੋ ਵਾਰ ਪ੍ਰਿੰਟ ਕਰਵਾ ਕੇ ਰੱਖ ਲਿਓ, ਠੀਕ ਹੈ। ਅਤੇ ਮੇਨ ਸਿਰਫ ਆਪਾਂ ਨੂੰ ਜਿਹੜਾ ਉੱਥੇ ਤੁਸੀਂ ਫਰੰਟ ਪੇਜ ਹੀ ਲੈ ਕੇ ਜਾਣਾ ਐਂਟਰ। ਇਹ ਦੇਖੋ, ਇਹ ਲਾਸਟ ਜਿਹੜੇ ਫਿਜ਼ੀਕਲ ਹੋਏ ਸੀ 1/12/2024, 1 ਦਸੰਬਰ 2024 ਨੂੰ ਹੋਏ ਹੋਏ ਸੀਗੇ, ਠੀਕ ਹੈ। ਅਤੇ ਇਹ ਆਪਣੇ ਹੁਣ ਡਾਕੂਮੈਂਟਸ ਦੀ ਗੱਲ ਹੋ ਗਈ। ਹੁਣ ਆਪਾਂ ਗੱਲ ਕਰਦੇ ਹਾਂ 2026 ਵਾਲਿਆਂ ਲਈ ਅਤੇ ਪੰਜਾਬ ਪੁਲਿਸ 2025 ਦੀ ਐਕਸਪੈਕਟਡ ਕੱਟ ਆਫ ਕਿੰਨੀ ਜਾ ਸਕਦੀ ਆ, ਠੀਕ ਆ। ਅਤੇ ਇਹ ਮੈਂ ਜਿਹੜੀ ਇਹਨਾਂ ਬਾਰੇ ਪਹਿਲਾਂ ਵੀ ਇੱਕ ਦੋ ਜਿਹੜੇ ਸੈਸ਼ਨ ਬਣਾਏ ਸੀਗੇ, ਕਿਉਂਕਿ ਬੱਚਿਆਂ ਦੇ ਕਮੈਂਟ ਆਉਂਦੇ ਨੇ ਸਰ ਇੰਨੇ ਨੰਬਰ ਨੇ, ਆਹ ਕੈਟਾਗਰੀ ਆ, ਸਿਲੈਕਸ਼ਨ ਹੋ ਜੂ ਜਾਂ ਨਹੀਂ। ਇੱਥੇ ਸੋਰੀ ਐਕਸ ਸਰਵਿਸਮੈਨ ਦੀ ਇੱਥੇ ਆਪਾਂ ਗਲਤ ਮਤਲਬ ਕਿ ਟਾਈਪਿੰਗ ਹੋਈ ਹੋਈ ਆ, ਇਹ ਤੁਸੀਂ ਲਾ ਲਓ 62 ਤੋਂ 63 64 ਦੇ ਵਿਚਾਲੇ ਰਹਿ ਸਕਦੀ ਆ, ਠੀਕ ਹੈ। ਅਤੇ ਜਿਹੜੇ ਐਕਸਪੈਕਟਡ ਕੱਟ ਆਫ ਹੈ, ਇਹ ਤਾਂ ਤੁਸੀਂ ਇੱਥੋਂ ਦੇਖ ਹੀ ਲਓਗੇ ਕਿ ਹੁਣ ਤੁਹਾਡੀ ਕੈਟਾਗਰੀ 'ਚੋਂ ਜਿਵੇਂ ਜਿਹੜੇ ਬੈਕਵਰਡ ਕਲਾਸਿਸ ਉਹਨਾਂ ਦੀ 81 82 ਆ, EWS ਦੀ 70 71 ਤੱਕ ਮਤਲਬ ਕਿ ਫਾਈਨਲ ਜਾਣੀ ਆ, ਠੀਕ ਹੈ। ਐਕਸ ਸਰਵਿਸਮੈਨ ਦੀ ਜਨਰਲ ਦੀ ਆ ਜੂਗੀ 62 64 ਦੇ ਵਿਚਾਲੇ ਅਤੇ ਬੈਕਵਰਡ ਕਲਾਸਿਸ ਦੀ 64 65, ਐਕਸ ਸਰਵਿਸਮੈਨ SC MB ਦੀ 55 56, ਫਿਰ ਆਪਣੇ ਜਿਹੜੇ ਜਨਰਲ ਆ ਗਏ ਉਹਨਾਂ ਦੀ ਆਜੂ 83 84, ਫਿਰ ਆਪਣੇ SC MB ਆ ਗਏ 75 76, SC RO ਆ ਗਏ 80 81, ਵਾਰਡ ਆਫ ਫਰੀਡਮ ਫਾਈਟਰ ਆ ਗਏ 50 51, ਵਾਰਡ ਆਫ ਪੁਲਿਸ ਪਰਸਨਲ ਆ ਗਏ 54 55। ਇਸ ਤਰੀਕੇ ਨਾਲ ਇੱਧਰ ਹੈਗੀ ਹੈ ਗਰਲਜ਼ ਦੀ ਜਿਹੜੀ ਹੈਗੀ ਹੈ ਕੱਟ ਆਫ, ਠੀਕ ਹੈ। ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਤੋਂ ਪੁਆਇੰਟ 2 ਪੁਆਇੰਟ 4 ਪੁਆਇੰਟ ਥੱਲੇ, ਠੀਕ ਹੈ, ਜਾਂ 2 ਪੁਆਇੰਟ 4 ਪੁਆਇੰਟ ਉੱਪਰ, ਬਸ ਇੰਨੀ ਕੁ ਹੀ ਜਿਹੜੀ ਇਹ ਕੱਟ ਆਫ ਰਹਿਣੀ ਹੈ। ਅਤੇ ਇਹ ਕੱਟ ਆਫ ਕਿਹੜੀ ਮਤਲਬ ਕਿ ਆਪਾਂ ਡਿਸਟ੍ਰਿਕਟ ਦੀ ਰਹਿਣੀ ਹੈ ਜਾਂ ਆਰਮਡ ਕੈਡਰ ਦੀ, ਇਹ ਆਪਾਂ ਇੱਕ ਤਰੀਕੇ ਦੀ ਲੋਐਸਟ ਜਿਹੜੀ ਹੈਗਾ ਲੋਐਸਟ ਟੂ ਲੋਐਸਟ ਆਪਾਂ ਆਪਣੀ ਜਿਹੜੀ ਕੱਟ ਆਫ ਮੰਨ ਕੇ ਚੱਲ ਰਹੇ ਹਾਂ। ਇਹ ਤੁਹਾਡੀ ਆਰਮਡ ਦੀ ਕੱਟ ਆਫ ਮਤਲਬ ਕਿ ਸਿਲੈਕਸ਼ਨ ਤੁਹਾਡੀ ਆਰਮਡ ਦੇ ਵਿੱਚ ਹੋ ਸਕਦੀ ਹੈ ਅਗਰ ਤੁਹਾਡੇ ਇਸ ਕੱਟ ਆਫ ਦੇ ਅੰਡਰ ਅੰਡਰ ਨੰਬਰ ਆਉਂਦੇ ਨੇ, ਠੀਕ ਹੈ। ਅਤੇ ਕੁਛ ਬੱਚੇ ਹੁੰਦੇ ਨੇ ਕਿ ਜਿਨ੍ਹਾਂ ਨੇ ਨੰਬਰ ਹਾਈਐਸਟ ਹੁੰਦੇ ਨੇ ਪਰ ਉਹਨਾਂ ਨੇ ਆਰਮਡ ਕੈਡਰ ਪ੍ਰੈਫਰੈਂਸ ਭਰੀ ਹੁੰਦੀ ਆ, ਤਾਂ ਮੇ ਵੀ ਹੋ ਸਕਦਾ ਜਿਹੜੇ ਆਰਮਡ ਦੇ ਘੱਟ ਨੰਬਰ ਵਾਲੇ ਕੈਂਡੀਡੇਟ ਨੇ ਉਹ ਵੀ ਹੋਰ ਮਤਲਬ ਕਿ ਉਹਨਾਂ ਨੂੰ ਸੀਟਾਂ ਮਿਲ ਜਾਣ। ਅਤੇ ਡਿਸਟ੍ਰਿਕਟ ਕਈਆਂ ਨੇ ਫਿਲ ਨਹੀਂ ਕਰਿਆ ਹੁੰਦਾ, ਸਿਰਫ ਆਰਮਡ ਕਰਿਆ ਹੁੰਦਾ, ਤਾਂ ਉੱਥੇ ਡਿਸਟ੍ਰਿਕਟ ਦੀਆਂ ਸੀਟਸ ਖਾਲੀ ਰਹਿ ਜਾਂਦੀਆਂ ਨੇ, ਤਾਂ ਜਿਹੜੇ ਆਰਮਡ ਕੈਡਰ ਵਾਲੇ ਬੱਚੇ ਹੁੰਦੇ ਨੇ ਉਹ ਡਿਸਟ੍ਰਿਕਟ ਦੇ ਵਿੱਚ ਵੀ ਪਾਏ ਜਾਂਦੇ ਨੇ, ਠੀਕ ਹੈ। ਤਾਂ ਇੱਕ ਵਾਰੀ ਤੁਸੀਂ ਆਪਣੀ ਜਿਹੜੀ ਹੈਗੀ ਉਮੀਦ ਨਹੀਂ ਛੱਡਣੀ, ਆਪਣਾ ਹੌਸਲਾ ਰੱਖੋ। ਅਤੇ ਜਿੰਨਾ ਬੱਚਿਆਂ ਦੇ ਪੁਆਇੰਟਾਂ 'ਚ ਨੰਬਰ ਕੋਲੇ ਵੀ ਨੇ ਜਾਂ ਇਸ ਕੱਟ ਆਫ ਤੋਂ ਇੱਕ ਦੋ ਨੰਬਰ ਘੱਟ ਵੀ ਨੇ, ਕਿਉਂਕਿ ਕੁਛ ਵੀ ਹੋ ਸਕਦਾ। ਦੇਖੋ ਨਾ ਹੁਣ ਇਸ ਵਕਤ ਤੁਹਾਡੇ ਹੱਥ 'ਚ ਆ, ਨਾ ਉਹਨਾਂ ਦੇ ਹੱਥ 'ਚ ਆ। ਹੁਣ ਤੁਸੀਂ ਆਪਣਾ ਜਿਹੜਾ ਹੈਗਾ ਪੇਪਰ ਆਪਣਾ ਜਿਹੜਾ 100% ਦੇ ਕੇ ਆਏ ਸੀ, ਠੀਕ ਹੈ, ਤੁਸੀਂ ਜਿੰਨਾ ਵੀ ਸਕੋਰ ਕਰਿਆ, ਫਿਰ ਤੁਸੀਂ ਹੁਣ ਜਿਹੜਾ ਫਿਜ਼ੀਕਲ ਹੈ ਉਹ ਵੀ ਆਪਣਾ 100% ਦੇਣਾ। ਹੁਣ ਫਿਜ਼ੀਕਲ ਤੋਂ ਬਾਅਦ ਹੁਣ ਚਲੋ ਹੁਣ ਤੱਕ ਇਹ ਗੱਲ ਸੀਗੀ ਕਿ ਫਿਜ਼ੀਕਲ 'ਚੋਂ ਬੱਚੇ ਥੱਕ ਜਾਂਦੇ ਸੀ, ਸਵੇਰੇ ਗਰਾਊਂਡ ਜਾ ਕੇ, ਸ਼ਾਮ ਨੂੰ ਗਰਾਊਂਡ ਜਾ ਕੇ, ਤਾਂ ਪੜ੍ਹਿਆ ਨਹੀਂ ਜਾਂਦਾ ਸੀ। ਹੁਣ ਤੁਹਾਡੇ ਕੋਲ 7-8 ਦਿਨਾਂ ਦੀ ਸਾਰੀ ਖਿੱਚ ਲੈ, 7-8 ਦਿਨਾਂ ਤੋਂ ਬਾਅਦ ਚਾਹੇ ਤੁਹਾਡੇ 90 ਨੰਬਰ ਨੇ, ਚਾਹੇ ਤੁਹਾਡੇ 95 ਨੰਬਰ ਨੇ, ਤੁਸੀਂ ਇਹ ਥੋੜ੍ਹੀ ਹੁਣ ਜ਼ਰੂਰੀ ਆਪਣਾ ਕਾਂਸਟੇਬਲ ਲੱਗ ਕੇ ਰਹਿਣਾ ਸਾਰੀ ਉਮਰ, ਤੁਸੀਂ ਆਪਣੇ ਅੱਗੇ ਵੀ ਪੋਸਟਾਂ ਦੀ ਤਿਆਰੀ ਕਰਿਓ, ਠੀਕ ਹੈ। ਤੁਹਾਡੇ ਜਿੰਨੇ ਵੀ ਨੰਬਰ ਨੇ ਤੁਸੀਂ ਅੱਗੇ ਜ਼ਰੂਰ ਪੜ੍ਹਿਓ, ਠੀਕ ਹੈ। ਅਤੇ ਅੱਗੇ ਪੜ੍ਹਦੇ ਪੜ੍ਹਦੇ ਹੁਣ 2026 ਦੇ ਵਿੱਚ ਵੈਕੈਂਸੀਆਂ ਆਉਣੀਆਂ, PSSSB ਦੀਆਂ ਬਹੁਤ ਸਾਰੀਆਂ ਵੈਕੈਂਸੀਆਂ ਆਉਣੀਆਂ, ਜਿਵੇਂ patwari ਹੋ ਗਈ, seniorassistent ਹੋ ਗਈ, ਠੀਕ ਹੈ। ਹੁਣ ਜੇਲ੍ਹ ਵਾਰਡਨ ਦੀ ਆ ਕੇ ਗਈਆਂ ਸੀ, ਜਿਹਦੇ ਵਿੱਚ ਇਹ ਜਿਹੜੀ ਹੈਗੀ ਸੀ ਸੁਪਰਡੈਂਟ, ਮਤਲਬ ਕਿ ਉਹਨਾਂ ਦੀ ਇੱਕ ਸੀਨੀਅਰ ਪੋਸਟ ਸੀ, ਮੈਨੂੰ ਉਹਦਾ ASP ਦੀ ਪੋਸਟ ਸੀ, ਹਾਂ। ਅਤੇ ਆਪਣੀਆਂ ASI ਆ ਰਹੀ ਹੈ ਪੁਲਿਸ ਦੇ ਵਿੱਚ, ਅਤੇ ਮਤਲਬ ਕਿ ਹੈੱਡ ਕਾਂਸਟੇਬਲ ਦੀਆਂ ਆਉਣਗੀਆਂ, ਬਹੁਤ ਸਾਰੀਆਂ ਪੋਸਟਾਂ ਆਉਣੀਆਂ ਨੇ। ਤੁਸੀਂ ਸਿਰਫ ਇਸੇ ਪੇਪਰ 'ਤੇ ਜਿਹੜਾ ਹੈਗਾ ਆਪਣੇ ਦਿਲ ਨਾ ਛੱਡੋ। ਅਗਰ ਜਿੰਨਾ ਬੱਚਿਆਂ ਦੇ ਨੰਬਰ ਘੱਟ ਨੇ, ਠੀਕ ਆ, ਆਪਣਾ ਜਿਹੜਾ ਹੈਗਾ ਤਿਆਰੀ ਕਰੋ। ਹੁਣ 2026 ਦੇ ਵਿੱਚ ਤੁਹਾਨੂੰ ਮਤਲਬ ਕਿ ਭਰ ਭਰ ਵੈਕੈਂਸੀ ਆਉਣਗੀਆਂ, ਇੱਕ ਵੈਕੈਂਸੀ ਜਾਊਗੀ, ਇੱਕ ਵੈਕੈਂਸੀ ਆਊਗੀ। ਤੁਸੀਂ 2026 ਦੇ ਵਿੱਚ ਨੌਕਰੀ ਕਿਸੇ ਵੀ ਵੈਕੈਂਸੀ ਦੇ ਵਿੱਚ ਤੁਸੀਂ ਜੁਆਇਨ ਕਰ ਸਕਦੇ ਹੋ, ਇੰਨੀਆਂ ਨੌਕਰੀਆਂ ਆਉਣੀਆਂ 2026 ਦੇ ਵਿੱਚ, ਕਿਉਂਕਿ 2027 ਦੇ ਵਿੱਚ ਇਲੈਕਸ਼ਨ ਨੇ ਅਤੇ 2027 ਦੇ ਮਤਲਬ ਕਿ ਚੜ੍ਹਦੇ ਚੜ੍ਹਦੇ ਸਾਲ ਹੀ ਚੋਣ ਜਾਬਤਾ ਲੱਗ ਜੂ। ਚੋਣ ਜਾਬਤਾ ਤੋਂ ਪਹਿਲਾਂ ਇਹਨਾਂ ਨੇ ਜਿਹੜੇ ਹੈਗੇ 2026 ਦੀਆਂ ਸਾਰੀਆਂ ਵੈਕੈਂਸੀਆਂ ਨੂੰ ਕੰਪਲੀਟ ਕਰ ਦੇਣਾ, ਠੀਕ ਹੈ। ਇਸ ਲਈ ਆਪਣੀ ਤਿਆਰੀ ਰੱਖਿਓ। ਹੁਣ ਜਿਹੜੇ 2026 ਵਾਲੇ ਕੈਂਡੀਡੇਟ ਨੇ ਉਹਨਾਂ ਨੂੰ ਆਪਾਂ ਜਿਹੜੀ ਹੈਗੀ ਸੁਜੈਸ਼ਨ ਦੇਣੀ ਹੈ ਕਿ ਤੁਸੀਂ ਕਿੰਨੇ ਮਾਰਕਸ ਨੇ ਜਿਹੜੇ ਸਕੋਰ ਕਰ ਰਹੇ ਆ ਅਗਰ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਸਿਲੈਕਟ ਹੋਣਾ। ਹੁਣ ਜਿਹੜੀ ਆਪਾਂ ਇਹ ਕੱਟ ਆਫ ਬਣਾਈ ਆ, ਆਪਾਂ ਇਹ ਫਾਈਨਲ ਕੱਟ ਆਫ ਬਣਾ ਕੇ ਮੰਨ ਕੇ ਚੱਲ ਰਹੇ ਹਾਂ ਇੱਕ ਤਰੀਕੇ ਦੀ ਵੀ ਫਾਈਨਲ ਕੱਟ ਆਫ ਇਹ DV ਤੱਕ ਜਿਹੜੀ ਕੱਟ ਆਫ ਜਾ ਸਕਦੀ ਆ। ਪਰ ਤੁਸੀਂ ਅਗਰ ਪੇਪਰ ਦੀ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਤੁਹਾਡੇ ਇੱਕ ਜਾਂ ਦੋ ਨੰਬਰ।
ਇਸ ਕੱਟ ਆਫ ਦੇ ਉੱਪਰ ਹੋਣ ਸਿਰਫ ਫਿਜ਼ੀਕਲ ਲਈ, ਠੀਕ ਹੈ। ਤੁਸੀਂ ਪੇਪਰ ਦਿਓ, ਤੁਹਾਡੇ 80 ਤੋਂ 82 ਨੰਬਰਾਂ ਦੇ ਵਿਚਾਲੇ ਤੁਹਾਡੇ ਨੰਬਰ ਆਉਣ, ਠੀਕ ਹੈ। ਅਤੇ ਜਿਹੜੇ ਹੁਣ ਜਿਵੇਂ ਆਪਣੇ BC category ਆ ਗਏ ਅਤੇ ਜਨਰਲ ਕੈਟਾਗਰੀ ਆ ਗਏ, ਤੁਸੀਂ ਆਪਣਾ ਟਾਰਗੇਟ ਮੰਨ ਕੇ ਚੱਲੋ 85 ਪਲੱਸ ਦੇ ਨੰਬਰ, ਠੀਕ ਹੈ। 85 ਪਲੱਸ ਲਓਗੇ ਅਤੇ ਬਾਕੀ ਕੈਟਾਗਰੀਜ਼ ਅਗਰ 80 ਪਲੱਸ ਲੈਣੀਆਂ ਤਾਂ ਤੁਹਾਡੀ ਜਿਹੜੀ ਸਿਲੈਕਸ਼ਨ ਹੈ ਉਹ 2026 ਦੇ ਵਿੱਚ ਫਾਈਨਲ ਹੋ ਜੂਗੀ, ਠੀਕ ਹੈ। ਆਪਣਾ ਮਤਲਬ ਕਿ ਹੁਣ ਤੋਂ ਹੀ ਟਾਰਗੇਟ ਸੈੱਟ ਕਰਕੇ ਚੱਲੋ ਕਿ ਆਹ ਮਹੀਨੇ ਦੇ ਵਿੱਚ ਅਸੀਂ ਆਹ ਚੀਜ਼ ਕੰਪਲੀਟ ਕਰਨੀ, ਆਹ ਮਹੀਨੇ ਦੇ ਵਿੱਚ ਆਹ ਚੀਜ਼ ਕੰਪਲੀਟ ਕਰਨੀ ਹੈ, 4 ਮਹੀਨਿਆਂ ਦੇ ਵਿੱਚ, 5 ਮਹੀਨਿਆਂ ਦੇ ਵਿੱਚ ਸਿਲੇਬਸ ਕੰਪਲੀਟ ਕਰ ਲੈਣਾ। ਅਤੇ ਸਿਲੇਬਸ ਕੰਪਲੀਟ ਕਰਨ ਤੋਂ ਬਾਅਦ ਤੁਸੀਂ ਟੈਸਟ ਵਿੱਚ ਲਾਓ ਜਿੰਨੇ ਹੋ ਸਕਦੇ MCQ ਲਾਓ, ਠੀਕ ਹੈ। ਅਤੇ ਆਪਣੇ ਜਿਹੜੇ ਮਾਰਕਸ ਨੂੰ ਇਨਕਰੀਜ਼ ਕਰੋ, ਡੇਲੀ ਜਿਹੜੇ ਹੈਗੇ ਮੌਕ ਟੈਸਟ ਦਿਓ 2-2 ਜਾਂ 3-3 ਦਿਨਾਂ ਬਾਅਦ, ਠੀਕ ਹੈ। ਆਪਣਾ ਅਰੇਂਜਮੈਂਟ ਕਰੋ, ਕਿਉਂਕਿ ਹੁਣ ਉਹ ਜਿਹੜੇ ਬਹੁਤ ਸਾਰੇ ਮਤਲਬ ਕਿ ਇੰਟਰਨੈਟ 'ਤੇ ਬਹੁਤ ਸੋਰਸ ਪਏ ਨੇ, ਤੁਸੀਂ ਉੱਥੋਂ ਜਿਹੜਾ ਹੈਗਾ ਡੇਲੀ MCQ ਅਤੇ ਆਪਣਾ ਮੌਕ ਟੈਸਟ ਲਗਾ ਸਕਦੇ ਹੋ। ਮਤਲਬ ਕਿ ਓਰੀਜਨਲ ਤਰੀਕੇ ਦੇ ਮੌਕ ਟੈਸਟ ਹੁੰਦਾ ਜਿਨ੍ਹਾਂ ਦੇ ਵਿੱਚ ਪ੍ਰੋਪਰ ਟਾਈਮਿੰਗ ਹੁੰਦੀ ਹੈ, ਪ੍ਰੋਪਰ ਸ਼ਡਿਊਲ ਬਣਿਆ ਹੁੰਦਾ। ਤੁਸੀਂ ਉੱਥੋਂ ਚੈੱਕ ਕਰਕੇ ਆਪਣੇ ਜਿਹੜੇ ਹੈਗੇ ਮਾਰਕਸ ਨੂੰ ਦੇਖ ਸਕਦੇ ਹੋ ਕਿ ਤੁਸੀਂ ਕਿੰਨੇ ਕੁ ਪਾਣੀ 'ਚੋਂ ਤੁਹਾਡੀ ਕਿੰਨੀ ਕੁ ਤਿਆਰੀ ਹੋਈ ਹੋਈ ਆ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਬਾਕੀ ਅਗਰ ਕੋਈ ਵੀ ਤੁਹਾਨੂੰ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਤੁਹਾਡਾ ਜਿਹੜਾ ਹੈਗਾ ਸਾਰੇ ਡਾਊਟ ਤੁਹਾਡੇ ਕਲੀਅਰ ਕਰ ਦਾਂਗੇ। ਬਾਕੀ ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.